ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ?
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲ ਰਿਹਾ ਜੀ ਕੰਮ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਚੱਲਦਾ ਜੀ, ਬਾਬੇ ਨਾਨਕ ਦੀ ਕਿਰਪਾ ਜੀ, ਚੱਲੀ ਜਾਂਦਾ ਵਧੀਆ।
ਗਏ ਸੀ ਫਿਰ ਮੰਡੀ ਕਿ ਨਹੀਂ?
ਹਾਂਜੀ, ਵੇਖੀ ਮੰਡੀ ਵੇ।
ਅੱਛਾ, ਮਾਲ ਲੈ ਗਏ ਸੀ।
ਹਾਂਜੀ, ਮਾਲ ਲੈ ਕੇ ਗਏ ਸੀਗੇ, ਮਈਆਂ ਤਿੰਨ ਖੜੀਆਂ, ਦੋ ਵੇਚ ਆਏ ਤੇ ਚਲੋ ਇੱਕ ਤਾਂ ਲਿਆਂਦੀ ਵਾਪਸ ਹੁਣ।
ਚਲੋ ਕੋਈ ਨਹੀਂ, ਨਗਦੀ ਵੇਚਣੇ ਜੀ।
ਤੇ ਨਗਦੀ ਨਗਦੀ ਦੋ ਮੱਝਾਂ ਵੇਚ ਆਏ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਕਿਵੇਂ ਰਿਹਾ ਫਿਰ ਕੰਮ, ਵਧੀਆ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਮੰਡੀ ਸੰਦੀਪ ਜੀ, ਬੜਾ ਵਧੀਆ ਕੰਮ ਆ, ਮੈਂ ਕਿਉਂ ਆਖੀਏ ਨਹੀਂ, ਵਧੀਆ ਸੀ।
ਠੀਕ ਆ।
ਹਾਂ ਹਾਂਜੀ, ਨਹੀਂ ਮਾਲ ਵੀ ਜ਼ਿਆਦਾ ਸਿਰੇ ਦਾ ਸੀ ਵੈਸੇ, ਤੇ ਵਿਕਿਆ ਵੀ ਖਿੱਚ ਕੇ ਆਪਣਾ ਦੋ ਦੇ ਲਾਗੇ ਬੰਨੇ ਮਈਆਂ ਦੋਵੇਂ ਵਿਕੀਆਂ, ਦੋ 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 ਲੱਖ, ਬਹੁਤ ਵੱਡੀਆਂ ਮਈਆਂ, ਚੰਗੀਆਂ ਵੈਸੇ ਤੇ ਵਧੀਆ ਮਾਲ।
ਅੱਜ ਆਪਣਾ ਮਾਲ ਵੇਖ ਕੇ ਵਧੀਆ ਹੀ ਜੀ। ਹਾਂ ਹਾਂਜੀ, ਬਹੁਤ ਵਧੀਆ ਵਧੀਆ ਜੀ, ਵਧੀਆ। ਹਾਂ ਚਲੋ, ਅੱਜ ਫਿਰ ਆਪਣੇ ਕੋਲ ਕਿੰਨੇ ਜੀ ਇੱਥੇ?
ਅੱਜ ਆਪਣੇ ਕੋਲ ਪੰਜ ਡੰਗਰ ਆ ਜੀ, ਤਿੰਨ ਮੱਝਾਂ ਦੇ ਤੇ ਦੋ ਗਾਈਆਂ ਵਾ, ਬਾਕੀ ਇੱਕ ਦੋ ਮਈਆਂ ਉਹਦੇ ਵਿੱਚ ਪਾਉਣੀਆਂ ਨਹੀਂ ਅਜੇ, ਕੋਈ ਗੱਲ ਚੱਲਣ ਡਈ ਉਹਨਾਂ ਦੀ।
ਠੀਕ ਆ, ਚਲੋ ਦੱਸੋ ਜੀ ਇਹਦੇ ਬਾਰੇ।
ਆ ਪੰਜ ਕੁ ਡੰਗਰ ਆਪਾਂ ਵੇਚਣ ਵਾਲੇ ਆ। ਇਹ ਸੰਦੀਪ ਜੀ ਦੂਜਾ ਸੂਆ ਜੇ ਬੈਠਦਾ, ਮਗਰ ਵੱਛੀ ਇਹਦੇ, ਤੇ ਦੁੱਧ ਇਹਦੇ ਕੋਲ ਹੋਊਗਾ ਵੀਹ ਤੋਂ ਪਲੱਸ ਹੋ ਸਕਦਾ ਜਾਂ ਵੀਹ ਲਾਓ ਤੇ ਪੱਕਾ ਜਿਹੜਾ ਇੱਥੇ ਚੋਵੇ ਤਿੰਨ ਟਾਈਮ ਇੱਥੇ ਵੀਹ ਕਿਲੋ ਦੁੱਧ ਇਹਦੇ ਕੋਲ, ਵੀਹ ਕਿਲੋ ਮੰਨ ਕੇ ਚੱਲੋ।
ਹਾਂਜੀ, ਵੀਹ ਮੈਂ ਵੀਹ ਕਿਲੋ ਮੰਨੀ ਹੈ ਨਾ।
ਠੰਡੀ ਧੀਰੀ, ਦੂਜਾ ਸੂਆ।
ਲਓ ਜੀ,
ਠੰਡੀ ਧੀਰੀ ਬੜੀ, ਜਿੱਦਾਂ ਮਰਜ਼ੀ
ਬਸ ਠੀਕ ਆ, ਖੋਲੋ ਖੋਲੋ ਜੀ ਫਿਰ।
ਹਾਂਜੀ, ਤੇ ਖੋਲ ਦੇ।
ਲਓ ਜੀ, ਵੀਹ ਕਿਲੋ ਮੰਨ ਕੇ ਲੈ ਕੇ ਜਾਇਆ ਜੀ ਤੇ ਵੱਛੀ ਮਗਰ ਆ ਗਈ ਆ।
ਹਾਂਜੀ, ਵੀਹ ਕਿਲੋ ਦੁੱਧ ਹੋਊਗਾ, ਵੱਛੀ ਮਗਰ ਜੇ ਇਹਦੇ।
ਵੇਖੋ ਫਿਰ ਕੁਆਲਿਟੀ ਦੇਖੋ ਬੈਠ ਤੇ ਕਿੰਨੀ ਆ।
ਬਾਕੀ ਰੇਟ ਛੋਟੇ ਛੋਟੇ ਆ ਸੰਦੀਪ ਜੀ, ਜ਼ਿਆਦਾ ਵੱਡੇ ਨਹੀਂ ਮਾਲ ਪਾਉਣੇ,
ਲਓ ਬਿਲਕੁਲ,
ਆ ਜਾ ਆ ਜਾ।
ਬਿਲਕੁਲ ਜਾਇਜ਼ ਰੇਟ।
ਆ ਦੇਖੋ ਜੀ। ਠੀਕ ਹੈ, ਚੋ ਆ ਜਾਓ ਐ ਵਧੀਆ।
ਵਾਹ ਭਾਜੀ, ਓਕੇ, ਠੰਡੀ ਧੀਰੀ, ਭਾਵੇਂ ਨਿਆਣਾ ਪਾ ਲਓ ਭਾਵੇਂ ਨਾ ਪਾ ਲਓ।
ਬਸ ਠੀਕ ਹੈ ਜੀ, ਠੀਕ। ਆ ਜਾਓ ਬਾਈ ਜੀ, ਆ ਜਾਓ। ਆ ਦੂਜਾ ਬੰਦਾ ਕਿੱਧਰ ਗਿਆ?
ਹਾਂਜੀ, ਇੱਥੇ ਹੀ ਆਈ ਜੀ।
ਇੱਧਰ ਹੀ ਘਰ ਨੂੰ ਗਿਆ ਜੀ। ਬਸ ਬਸ ਇਹ ਪੀਰੀ ਹੁਣ ਚੱਲ ਤੇ
ਆ ਜਾ ਪਹਿਲਾਂ।
ਹਾਂਜੀ ਬਾਈ ਜੀ ਫਿਰ।
ਸੰਦੀਪ ਜੀ ਬੱਚੀ ਬੜੀ ਚੰਗੀ, ਭਾਵੇਂ ਸੱਠ ਦੀ ਵੇਚ ਲਈਏ, ਬਾਹਠ ਦੀ ਵੇਚ ਲਈਏ, ਪਰ ਨਹੀਂ ਆਪਾਂ ਉਹ ਕੰਮ ਨਹੀਂ ਕਰਨਾ।
ਹਾਂਜੀ,
ਪਚਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਦੇ ਦਾਂਗੇ।
ਹਾਂ ਨਹੀਂ ਛੋੜ ਹੀ ਹੋਣੀ ਆ।
ਹਾਂ ਨਾ ਪਚਵੰਜਾ ਹਜ਼ਾਰ ਛੋੜ ਹੋਊ ਉਹਦੇ ਚ ਪੰਜ ਸੌ ਰੁਪਏ ਛੋੜ, ਠੀਕ ਹੈ ਜੀ, ਬਿਲਕੁਲ ਹਾਂ ਨਾ ਜਾਇਜ਼ ਮੁੱਲ ਕਰ, ਠੀਕ ਹੈ ਜੀ।
ਕਿੰਨੀ? ਠੀਕ ਠੀਕ ਆ। ਠੀਕ ਠੀਕ। ਤੇ ਆਹ ਜੀ।
ਇਹ ਵੀ ਇਹ ਤੀਜੇ ਸੂਏ ਸੂਈ ਜੀ ਆਖੀ ਜੇ, ਇਹ ਰਾਤ ਦੀ ਸੂਈ ਜੇ, ਰਾਤੀ ਬਾਰਾਂ ਵਜੇ ਸੂਈ ਆ, ਤੇ ਸਵੇਰੇ ਇਹਦੇ ਕੋਲ ਬੌਲਾ ਚੋਇਆ ਜੇ ਸੱਤ ਅੱਠ ਕਿਲੋ ਜੇ, ਪਹਿਲਾ ਬੌਲਾ ਚੋਇਆ ਜੇ ਸੱਤ ਕਿਲੋ ਚੋਇਆ ਜੇ, ਜ਼ਿਆਦਾ ਨਹੀਂ ਚੋਇਆ ਜੇ, ਰਾਤ ਦੀ ਸੂਈ ਵੱਛੀ।
ਹਾਂਜੀ, ਅੱਛਾ ਜੀ, ਠੀਕ ਆ, ਬਸ ਠੀਕ ਆ। ਹਾਂਜੀ, ਖੋਲੋ ਜੀ।
ਹਾਂਜੀ, ਤੇ ਸੂਆ ਤੀਜਾ ਜੇ।
ਲਓ ਜੀ, ਇਹ ਵੀ ਬੱਚਾ ਮਗਰ ਜਾਂਦੇ ਬੱਚਾ ਇਹਦੇ ਮਗਰ ਬੱਚਾ ਜੀ।
ਹਾਂਜੀ, ਬੱਚਾ ਜਿਹਦੇ ਮਗਰ, ਇਹਦੇ ਮਗਰ ਬੱਚਾ ਜੇ, ਰਾਤ ਦੀ ਸੂਈ ਜੇ।
ਤਾਂ ਲਓ ਵੇਖੋ ਕਰਾ ਦੇ ਵੀ।
ਜਰਸੀ ਦਾ ਪੱਖ ਰੱਖਦੀ, ਅੱਖ ਵੇਖੋ ਵੈੜ ਦੀ, ਬਾਕੀ ਥਣ ਵੇਖੋ ਕਿਹੜਾ ਲੱਗਾ ਵੈੜ ਨੂੰ।
ਹਾਂ ਆਖਿਆ ਬਿਲਕੁਲ ਬਿਲਕੁਲ। ਹੂੰ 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 ਲਓ ਆ
ਬੌਲਾ ਚਾਰ ਪੰਜ ਕਿਲੋ ਮੰਨ ਲਓ ਛੇ ਕਿਲੋ ਚੋਇਆ ਹੋਊ।
ਬਸ ਠੀਕ ਹੈ ਜੀ। ਆ ਜਾਓ ਜੀ, ਆ ਜਾਓ, ਲਿਆਓ। ਜਰਸੀ ਚ ਕਰੋਸ ਆ ਗਈ ਬੈਠ।
ਹਾਂਜੀ ਹਾਂਜੀ।
ਬਾਕੀ ਸੰਦੀਪ ਜੀ ਠੰਡੀ ਬੜੀ ਇਹ ਵੀ ਨਿਕਲੀ ਆ, ਭਾਵੇਂ ਇਹਨੂੰ ਨਿਆਣਾ ਪਾ ਲਓ ਤੇ ਭਾਵੇਂ ਨਾ ਪਾ ਲਓ, ਇਹ ਵੀ ਬਹੁਤ ਠੰਡੀ ਆ।
ਹਾਂਜੀ ਹਾਂਜੀ, ਕੋਈ ਚੱਕਰ ਹੈ ਨਾ ਜੀ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਆ ਜੀ, ਉਹ ਨਹੀਂ ਚੱਕਰ ਕੋਈ ਵੀ।
ਹਾਂਜੀ ਭਾਜੀ।
ਅਜੇ ਥੱਪੀ ਤਪਾਈ ਆ ਥੋੜੀ ਜਿਹੀ, ਅਜੇ ਇਰਾਦਾ ਨਹੀਂ ਪਹਿਲੋਂ ਪਾਉਣ ਦਾ, ਮੈਂ ਕਿਹਾ ਨਹੀਂ ਫੇਰ ਵੀ ਚਲੋ ਪਾ ਦਨੇ, ਕੋਈ ਗੱਲ ਨਹੀਂ। ਹੁਣ ਪੱਠਾ ਥਾ ਚੁੱਕੂਗੀ, ਦੋ ਦਿਨ ਪੱਠੇ ਨਹੀਂ ਦਿਹਾੜੀ ਚੁੱਕਿਆ ਪਹਿਲੋਂ, ਤੇ ਇੱਕ ਪੱਠੇ ਮਾੜੇ ਤੇ ਇੱਕ ਹੁਣ ਰਾਤ ਸੂਣ ਚ ਆ ਗਈ, ਥੋੜੀ ਜਿਹੀ ਲੱਸੀ ਲੱਗਦੀ ਸੰਦੀਪ ਜੀ।
ਅੱਛਾ। ਹਾਂਜੀ
ਮੁੱਲ ਇਹਦਾ ਵੀ ਇੰਨਾ ਪਚਵੰਜਾ ਹਜ਼ਾਰ ਰੁਪਈਆ।
ਹਾਂਜੀ, ਇਹ ਵੀ ਹਾਂ ਨਹੀਂ ਛੋੜ ਹੀ ਹੋਣੀ ਆ।
ਹਾਂ ਨਾ ਹੀ ਪਚਵੰਜਾ ਦੀ ਇਹ ਵੀ, ਇਹ ਵੀ ਹਾਂ ਨਾ ਪਚਵੰਜਾ, ਛੋੜ ਹੀ ਹੋਣੀ ਇਹਦੇ ਚੋਂ, ਇਹ ਵੀ ਪਚਵੰਜਾ ਦੀ ਹਾਂ ਨਾ, ਕੋਈ ਜ਼ਿਆਦਾ ਕਰਨੇ ਨਹੀਂ ਮੇਰੇ ਵਾਲੇ।
ਚਲੋ ਠੀਕ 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 ਹੈ ਜੀ। ਨਹੀਂ ਠੀਕ ਆ। ਇਹ ਵੀ ਸੂਈ ਹੈ ਜੀ।
ਅੱਜ ਇਹ ਵੀ ਸੂਈ ਅੱਜ ਤੀਜਾ ਦਿਨ ਸੂਈ ਨੂੰ ਜੇ ਤੋਂ ਝੋਟੀ ਨੂੰ ਖੋਲ ਉਹ ਝੋਟੀ।
ਠੀਕ ਆ, ਇਹ ਵੀ ਖੋਲੋ ਵੀਰ ਜੀ। ਲਓ ਜੀ।
ਉਹ ਤਾਂ ਦੂਜੇ ਸੂਏ ਆਂਦੇ ਆ, ਪਰ ਆਪਾਂ ਤੀਜੇ ਕਰਕੇ ਦਵਾਂਗੇ।
ਹਾਂਜੀ ਹਾਂਜੀ,
ਤੇ ਇਹ ਕੋਲ ਬੌਲਾ ਹੋਊ ਅੱਠ ਨੌ ਕਿਲੋ, ਅੱਠ ਨੌ ਕਿਲੋ ਬੌਲਾ ਹੋਊਗਾ ਇਹਦੇ ਕੋਲ।
ਅੱਠ ਨੌ ਕਿਲੋ ਬੋਲਾ ਹੀ ਹੈ ਜੀ। ਵੇਖੋ ਕਰਾ ਲੇਵਾ। ਕੱਟਾ ਕਿੱਥੇ ਜੀ?
ਨਹੀਂ, ਇਹਦੇ ਮਗਰ ਕੱਟਾ ਜੀ, ਕੱਟਾ ਨਾ ਮਗਰ ਕੱਟਾ ਕੱਟਾ ਮਗਰ।
ਕੱਟਾ ਮਗਰ ਆ ਗਿਆ। ਤੇ ਲਓ ਇਹ ਵੀ ਦੇਖੋ, ਤੋਰੋ।
ਅੱਜ ਤੀਜਾ ਦਿਨ ਸੂਈ ਨੂੰ ਇਹਨੂੰ।
ਬਸ ਠੀਕ ਆ।
ਹਾਂਜੀ, ਮਨ ਸਾਫ ਸੂਫ ਕੀਤੀ ਉਦਾਂ, ਤਿੰਨ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
ਲਓ ਦੇਖੋ ਕਰਾ, ਸੋਹਣੀ ਝੋਟੀ ਆ ਨਾ ਜੀ।
ਹਾਂਜੀ, ਬਹੁਤ ਵਧੀਆ, ਚੌੜੀ ਚਾੜੀ ਬੜੀ ਆ, ਫਿਰ ਵਧੀਆ ਝੋਟੀ।
ਲੇਵਾ ਲੇਵਾ ਬਹੁਤ ਸਾਫ ਆ। ਦੇਖੋ ਕਰਾ ਜੀ। ਆ ਜਾਓ ਜੀ, ਆ ਜਾਓ। ਬਸ ਠੀਕ ਹੈ, ਲੈ ਜਾਓ। ਹਾਂਜੀ ਭਾਈ ਜੀ,
ਸੰਦੀਪ ਜੀ ਵੇਖ ਲਓ ਕਿੰਨੇ ਜਿੰਨੇ ਦੇਖੋ ਦੇ ਦਈਏ, ਜੈ ਜੀ ਆਉਂਦੀ ਹੈ
ਜੈ ਜੀ, ਜਾਣ ਦਿਓ ਜੀ ਵੀ। ਬਿਲਕੁਲ ਛੋੜ ਹੀ ਹੋਵੇ ਬਸ ਪੰਜ ਸੌ
ਦੇ ਦਈਏ ਪਚਾਨਵੇਂ ਦੀ,
ਛੋੜ ਹੀ ਕਰ ਦਿਓ ਜਿੰਨੀ ਕਰਨੀ ਆ।
ਇਕਾਨਵੇਂ ਹਜ਼ਾਰ ਦੀ, ਇਕਾਨਵੇਂ ਹਜ਼ਾਰ ਪੰਜ ਸੌ ਛੋੜੋ, ਇਕਾਨਵੇਂ ਹਜ਼ਾਰ, ਠੀਕ ਹੈ ਜੀ।
ਇਕਾਨਵੇਂ ਹਜ਼ਾਰ ਦੀ ਪੰਜ ਸੌ ਛੋੜ ਹੀ ਹੋਣੀ ਆ। ਚਲੋ ਠੀਕ ਆ, ਬਸ ਠੀਕ ਆ, ਠੀਕ
ਬਾਕੀ ਝੋਟੀ ਅੱਠ ਨੌ ਕਿਲੋ ਬੌਲਾ ਹੋਊਗਾ, ਜਿਹੜਾ ਮਰਜ਼ੀ ਆਵੇ ਚੋਵੇ, ਠੰਡੀ ਤੇਰੀ ਚਵਾ ਐਡਾ ਟੱਪਦਾ ਗੱਲ ਛੱਡ, ਬਹੁਤ ਵਧੀਆ ਜੀ।
ਠੀਕ ਆ, ਚਲੋ ਠੀਕ। ਤੇ ਆਹ ਹੈ ਜੀ।
ਇਹ ਝੋਟੀ ਜੇ ਹਰਿਆਣੇ ਦੀ ਝੋਟੀ ਵੇਖੋ ਕਿੱਡੀ ਆ, ਦੂਜਾ ਸੂਆ ਜੇ ਅਜੇ, ਵੇਖੋ ਕਿੱਥੇ ਆਉਣੀ ਹਾਲੇ, ਬਹੁਤ ਵੱਡੀ ਝੋਟੀ ਆ, ਨਿੱਕੀ ਨਹੀਂ।
ਅੱਛਾ ਜੀ। ਹਾਂਜੀ, ਵੱਡੀ ਵੱਡੀ ਝੋਟੀ ਆ। ਹੂੰ,
ਇਹ ਇੱਕ ਲੱਖ ਸੱਠ ਹਜ਼ਾਰ ਦੀ ਆਈ ਹੈ ਪਿਛਲੇ ਸੂਏ, ਐਰਕੀ ਐਰਕੀ ਇੱਕ ਸੱਠ ਦੀ ਆਈ ਆ, ਤੋਕੜ ਨਹੀਂ ਗਈ।
ਅੱਛਾ, ਐਰ ਕੀ ਇਹ ਟੁਕੜਾ ਨਾ? ਹਾਂਜੀ
ਉਹਨੇ ਮਹੀਨਾ ਦੱਸ ਕੇ ਦਿੱਤੀ, ਉਹ ਮਹੀਨਾ ਆਇਆ ਸੂਈ ਨੂੰ, ਠੀਕ ਆ।
ਹਾਂਜੀ,
ਦੁੱਧ ਇਹਦੇ ਕੋਲ ਬਾਰਾਂ ਲੀਟਰ ਇਸ ਵੇਲੇ।
ਹਾਂ
ਉਹਨੇ ਮਹੀਨੇ ਦੀ ਦੱਸ ਕੇ ਦਿੱਤੀ ਆ ਵੀ ਮਹੀਨਾ ਆਇਆ ਸੂਈ ਨੂੰ, ਅਗਲਾ ਕੋਈ ਡੇਢ ਮੰਨ ਲੇ, ਦੋ ਵੀ ਮੰਨ ਲੇ ਸਾਡੀਆਂ, ਪਰ ਅਸੀਂ ਮਹੀਨੇ ਦੇ ਕਰਕੇ ਲਿਆਂਦੀ ਵੀ ਮਹੀਨੇ ਦੀ ਸੂਈ ਆ, ਠੀਕ ਆ।
ਠੀਕ ਆ, ਠੀਕ ਆ।
ਦੁੱਧ ਇਸ ਵੇਲੇ ਬਾਰਾਂ ਕਿਲੋ ਸੰਦੀਪ ਜੀ, ਬੱਚਾ ਹੈ ਨਹੀਂ, ਬੱਚਾ ਮਰ ਗਿਆ ਜੀ, ਦੁੱਧ ਬਾਰਾਂ ਕਿਲੋ।
ਬੱਚਾ ਹੈ ਨਹੀਂ। ਠੀਕ ਆ, ਠੀਕ ਆ।
ਤੇ ਬਾਕੀ ਖੋਲ ਉੱਤੇ ਝੋਟੀ ਲੱਗੀ, ਖੋਲ ਝੋਟੀ ਨਹੀਂ, ਬਹੁਤ ਵੱਡੀ ਝੋਟੀ ਆ ਜ਼ਿਆਦੀ।
ਖੋਲੋ ਜੀ। ਇਹ ਵੱਡੀ ਝੋਟੀ ਜੀ, ਸੋਹਣੀ ਆ।
ਤੇ ਇੱਕ ਸੱਠ ਦੀ ਝੋਟੀ ਆਈ ਪਿੱਛੋਂ ਇਹ।
ਲਓ ਲਓ, ਵੇਖੋ ਕਰਾਂ ਦੀ।
ਮੂੰਹ ਹੱਥ ਖਾ ਕੇ ਮਾੜਾ ਜਿਹਾ
ਨਹੀਂ ਠੀਕ, ਉਹ
ਕੁਆਲਿਟੀ ਬੜੀ ਹੈ।
ਕੁਆਲਿਟੀ ਵੇਖੋ, ਰੰਗ ਵੇਖੋ ਝੋਟੀ ਦਾ ਕਰ।
ਕੁਆਲਿਟੀ ਬਹੁਤ ਆ, ਰੰਗ ਬੜਾ ਸ਼ਾਹ ਕਾਲੀ।
ਹਾਂਜੀ,
ਬਾਕੀ ਕੱਦ ਉਹਦਾ ਛੇ ਫੁੱਟ ਦੇ ਕਰੀਬ ਕੱਦ ਹੋਣਾ ਇਹਦਾ।
ਹੂੰ,
ਬਾਕੀ ਠੰਡੀ ਬੜੀ ਆ, ਫਿਰ ਭਾਰਾ ਪਾ ਕੇ ਜਿੱਦਾਂ ਮਰਜ਼ੀ ਚੋ, ਕੋਈ ਟੀਕਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਨਹੀਂ ਨਹੀਂ, ਬਿਲਕੁਲ ਜੀ। ਆ ਆ ਜਾਓ ਜੀ, ਆ ਜਾਓ। ਲਿਆਓ। ਬਸ ਠੀਕ।
ਇਹਦਾ ਮੂੰਹ
ਹਾਂਜੀ,
ਸੰਦੀਪ ਜੀ ਇਦਾਂ ਕਰੀਏ, ਝੋਟੀ ਜ਼ਿਆਦਾ ਚੰਗੀ, ਮੁੱਲ ਫੋਨ ਤੇ ਨਾ ਕਰ ਲਈਆ
ਜਾਣ ਦੋ ਫੋਨ ਤੇ ਫਿਰ ਵੇਚਣੀ ਆ,
ਜਾਣ ਦੇ। ਚਲੋ ਫਿਰ ਵੀ ਆਪਾਂ ਇਹ ਗੱਲ ਕਰਦੇ ਹਾਂ, ਚਲੋ ਝੋਟੀ ਦੇ ਪਿੱਛੋਂ ਤੁਰੀ ਆ ਇੱਕ ਸੱਠ ਦੀ ਮੰਨ ਲਓ ਗੱਲ, ਮਹੀਨਾ ਸੂਈ ਨੂੰ ਹੋ ਗਿਆ, ਅਗਲਾ ਡੇਢ ਮੰਨੇ ਦੋ ਮੰਨ ਲਏ, ਉਹ ਗੱਲ ਵੱਖਰੀ ਹੈ।
ਇੱਕੋ ਹੀ ਗੱਲ।
ਬੱਚਾ ਨਹੀਂ ਹੈਗਾ, ਦੁੱਧ ਬਾਰਾਂ ਕਿਲੋ ਝੋਟੀ ਕੋ, ਚਵਾਈ ਇੱਕ ਨੰਬਰ, ਭੂਰ ਨਹੀਂ ਛਟਾ ਨਹੀਂ।
ਠੀਕ ਹੈ ਜੀ।
ਤੇ ਮੁੱਲ ਦਾ ਆਪਾਂ ਇੱਕ ਵੀਹ ਕਰੀ ਜਾਂਦੇ, ਬਾਕੀ ਆਪਣੀ ਸਮਝ ਨਾਲ ਕੋਈ ਲਾ ਲੇ, ਭਾਵੇਂ ਪੰਜਾਹ ਲਾ ਲੇ, ਭਾਵੇਂ ਸੱਠ ਲਾ ਲੇ, ਭਾਵੇਂ ਚਾਲੀ ਲਾ ਦੇ, ਕੋਈ ਸਾਨੂੰ ਕੋਈ ਗੁੱਸਾ ਨਹੀਂ ਜੀ, ਪਰ ਮੁੱਲ ਇੱਕ ਵੀਹ ਜੀ, ਸੌਦਾ ਮੌਕੇ ਤੇ ਹੋ ਜਾਊਗਾ, ਮੁੱਲ ਇੱਕ ਵੀਹ ਇਹਦਾ, ਠੀਕ ਹੈ ਜੀ।
ਸੌਦਾ ਮੌਕੇ ਤੇ, ਸੌਦਾ ਮੌਕੇ ਤੇ ਹੋ ਜਾਊਗਾ। ਚਲੋ ਠੀਕ ਆ, ਠੀਕ ਆ ਬਾਈ, ਠੀਕ।
ਹਰ ਕੋਈ ਮੇਰਾ ਵੀਰ ਲਾਵੇ ਝੋਟੀ ਵੱਲ ਵੇਖ ਕੇ ਪੈਸੇ ਲਾਵੇ,
ਬਾਕੀ ਆਪਣੀ ਸਮਝ ਨਾਲ ਲਾਵੇ ਕੋਈ, ਝੋਟੀ ਵੱਲ ਵੇਖ ਕੇ ਪੈਸੇ
ਹਾਂਜੀ ਹਾਂਜੀ।
ਕਿਉਂਕਿ ਇਹ ਨਾ ਆਪਾਂ ਕਹਿ ਦਈਏ ਕਿ ਜੇ ਆਪਾਂ ਚਾਲੀ ਪੰਜਾਹ ਕਹਿ ਤਾ ਉਹਦੇ ਚਾਲੀ ਪੰਜਾਹ ਹੀ ਲਾਵੇ, ਪਰ ਝੋਟੀ ਵਾਲੇ ਇੱਕ ਵਾਰੀ ਜ਼ਰੂਰ ਵੀਡੀਓ
ਲਾਵੇ, ਮਤਲਬ ਝੋਟੀ ਵੱਲ
ਝੋਟ, ਹਾਂ ਨਹੀਂ
ਵੇਖ।
ਵੇਖ ਕੇ ਲਾਵੇ। ਉਹ ਵੈਸੇ ਗੱਲ ਕਰਨ ਦੇ, ਭਾਵੇਂ ਜਿੰਨੇ ਮਰਜ਼ੀ ਲਾਵੇ, ਸਾਡੇ ਕੋਈ ਕੋਈ ਗੁੱਸਾ ਨਹੀਂ ਇਹਦੇ ਵਿੱਚ।
ਝੋਟੀ ਬਸ ਠੀਕ, ਬਸ ਠੀਕ ਆ, ਠੀਕ ਆ।
ਮੁੱਲ ਇੱਕ ਵੀਹ ਆ, ਤਾਂ ਆਪਣੀ ਮਰਜ਼ੀ ਨਾਲ ਲਾਵੇ ਕੋਈ।
ਚਲੋ ਠੀਕ,
ਦੁੱਧ ਬਾਰਾਂ ਕਿਲੋ ਤੇ ਸੂਈ ਨੂੰ ਮਹੀਨਾ ਆਇਆ, ਬਾਕੀ ਆਪਣੀ ਝੋਟੀ
ਪਰ ਬਾਕੀ ਝੋਟੀ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਠੀਕ ਆ, ਚੱਲਣ ਦੋ।
ਜ਼ਿਆਦਾ ਚੰਗੀ ਹੈ। ਹਾਂਜੀ, ਇਹ ਵੀ
ਤੇ ਆਹ ਜੀ
ਇਹ ਸੂਈ ਹੈ
ਸੂਈ ਜੋ ਅੱਜ ਚਾਰ ਪੰਜ ਦਿਨ ਹੋ ਗਏ ਇਹਨੂੰ।
ਹੈਲੋ
ਚੱਲ
ਬਸ ਠੀਕ ਆ।
ਬਾਕੀ ਸੰਦੀਪ ਜੀ ਬਹੁਤ ਵੱਡੀ ਆ ਮੈਂ, ਇਹਦੇ ਕੋਲ ਵੀ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਜੇ, ਬੋਲਾ ਬਾਰਾਂ ਲੀਟਰ ਹੋਊਗਾ, ਬਾਰਾਂ ਕਿਲੋ ਬੋਲਾ ਹੋਊਗਾ।
ਹਾਂਜੀ, ਆ ਬਸ ਬਾਰਾਂ ਕਿਲੋ। ਲਓ ਜੀ,
ਇਹ ਰਾਤ ਦੀ ਆਈ, ਇਹਨੇ ਜੀ ਨਹੀਂ ਲਾਇਆ ਅਜੇ, ਇਹਨੇ ਪੱਠੇ ਨਹੀਂ ਪਤਾ ਚੁੱਕਿਆ ਅਜੇ ਤੱਕ।
ਬਸ ਠੀਕ ਆ।
ਹਾਂਜੀ, ਰਾਤੀ ਆਈ ਅਜੇ,
ਲਓ ਜੀ, ਆ ਦੇਖ ਵੱਡੀ ਮੈਂ ਪੂਰੀ ਜ਼ਬਰਦਸਤ ਪੂਰੀ ਮੈਂ, ਹਨਾ ਜੀ।
ਬਹੁਤ ਵੱਡੀ ਅਜੇ। ਹਾਂਜੀ ਹਾਂਜੀ ਹਾਂਜੀ, ਵੇਖੋ ਵੀ ਕਿੱਥੇ ਆਉਂਦੀ ਐ, ਕਰਾਂ ਕਿ ਕਾਲੀ ਵੱਡੀ ਮੈਂ ਜੀ ਬਿਲਕੁਲ। ਦੁੱਧ ਬਾਰਾਂ ਲੀਟਰ ਦੀ ਗਾਰੰਟੀ ਹੋਊ।
ਠੀਕ ਠੀਕ ਆ।
ਬੱਚਾ ਲਾਈ ਇਹਦਾ
ਆ ਜਾ।
ਬਸ ਇੱਥੇ ਹੀ ਆ।
ਬਸ ਬਸ ਬਸ, ਇੱਥੇ ਹੀ ਬੱਚਾ, ਬੱਚੇ ਦਾ ਜ਼ਿਆਦਾ ਕਰਦੀ ਹੈ, ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ ਬੱਚਾ।
ਹਾਂਜੀ ਭਾਈ ਜੀ,
ਸੰਦੀਪ ਜੀ ਇਹਦੇ ਕੋਲ ਵੀ ਬੌਲਾ ਬਾਰਾਂ ਕਿਲੋ ਹੈਗਾ ਜੇ।
ਠੀਕ ਆ।
ਅੱਜ ਸੂਈ ਨੂੰ ਛੇਵਾਂ ਸੱਤਵਾਂ ਦਿਨ ਆ, ਬੱਚਾ ਆਵੇ ਨਾਲ ਲਾ ਦੇ ਜੇ, ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾਉਂਦੇ, ਦੁੱਧ ਬਾਰਾਂ ਕਿਲੋ ਹੋਊਗਾ।
ਕੋਈ ਨਹੀਂ, ਕੋਈ ਨੀ, ਠੀਕ ਆ।
ਬੱਚਾ ਲਾ ਦੇ ਪੁੱਤ ਮਾੜਾ ਜਾ ਕੇ ਦੇਖੋ ਸਫਾਈਆਂ ਸਫੂਈਆਂ ਕਿੰਨੀਆਂ, ਥਣ ਕਿਹੜਾ ਲੱਗਾ ਮੈਂ।
ਨਹੀਂ ਨਹੀਂ, ਠੀਕ
ਚਵਾਈ ਗਾਂਆਂ ਨਾਲ ਪੋਲੀ, ਚਵਾਈ ਜਿਆਦੀ ਟੌਪ ਦੀ।
ਬਸ ਠੀਕ ਆ। ਆ ਪਰਲੀਆਂ ਫਿਰ ਜੀ ਉਹ ਆਈਆਂ ਜੀ,
ਉਹ ਅਜਾ ਅਜੇ ਉਹ ਅਜੇ ਬਾਅਦ ਚ ਪਾਵਾਂਗੇ, ਅਜੇ ਉਹ ਨਹੀਂ ਅਜੇ ਤਾਂ ਇਹ ਮਤਲਬ ਪਾਉਣ ਵਾਲੀ ਹੈ ਨਹੀਂ ਅਜੇ।
ਥੋੜ੍ਹਾ ਹੁਣ ਘਟੂਗਾ ਕੰਮ ਨਾ, ਵਾਢੀ ਚੱਲੂਗੀ ਨਾ ਜੀ।
ਵਾਢੀ ਚਾਲੂ ਹੋ ਗਈ ਹੁਣ, ਚਲੋ ਆ ਜਿਹੜਾ ਪੈ ਗਿਆ ਗਾੜੀ ਥੋੜਾ ਥੋੜਾ ਬਾਜ਼ਾਰ ਦਾ ਉੱਨੀ ਇੱਕੀ ਦਾ ਫਰਕ ਆ, ਵੀਹ ਦਿਨ ਪਾਊਗਾ, ਮੁੜ ਕੇ ਫੇਰ ਚੁੱਕਿਆ ਜਾਣਾ।
ਹਾਂ, ਫਰਕ ਪਈ ਜਾਣਾ। ਆ ਬਿਲਕੁਲ ਜੀ, ਬਿਲਕੁਲ ਦਾਣੇ ਬਿਲਕੁਲ ਜੀ।
ਅਜੇ ਲੋਕ ਦਾਣੇ ਫੱਕੇ ਰੁੱਝੇ ਥੋੜੇ ਜਿਹੇ, ਮਤਲਬ ਫੇਰ ਗਾੜੀ ਹੋ ਜਾਣਾ।
ਨਾਲ ਫਿਰ ਤੁਹਾਡੇ ਕਿਹੜਾ ਜਾਂਦਾ ਮੁੰਡਾ?
ਨਾਲ ਦੋਵਾਂ ਚੋਂ ਜਿਹੜਾ ਜੀ ਕਰੇ, ਕਦੀ ਉਹ ਚੱਲ ਜਾਂਦਾ, ਕਦੀ ਇਹ ਚੱਲ ਜਾਂਦਾ ਜੀ।
ਆ ਇੱਕ ਕਿੱਥੇ ਰੱਖਿਆ ਕਰੋ।
ਹਾਂਜੀ, ਇੱਕ ਜਣਾ ਫਿਰ ਘਰ ਰਹਿਣਾ ਪੈਂਦਾ ਤੁਹਾਨੂੰ ਪਤਾ, ਦੋਵਾਂ ਦਾ ਨਹੀਂ ਸੂਤਰ ਆਉਂਦਾ ਫਿਰ।
ਹਾਂਜੀ ਹਾਂ, ਦੁਕਾਨ ਤੇ ਨਾ ਜੀ। ਹੂੰ, ਬਿਲਕੁਲ।
ਥਣ ਪਾਣੀ ਲਿਆਂਦਾ। ਦੇਖੋ ਚਵਾਈ, ਚਵਾਈ ਇੱਕ ਨੰਬਰ ਬੰਬ ਚਵਾਈ ਚੱਜ ਨਾਲ ਬਾਹਰ ਕਰ।
ਹੂੰ ਚੱਲ
ਓਏ।
ਇੱਧਰ ਸਾਈਡ ਦੀ ਹਿਸਾਬ ਨਾਲ ਲੱਗਾ ਚਵਾਈ ਤੇ ਬੈਠਿਆ ਨੀਂਦਾਂ ਹੀ ਆਉਂਦੀਆਂ ਥੱਲੇ ਤੇ।
ਨਹੀਂ, ਠੀਕ ਹੈ ਜਵਾਈ।
ਚਵਾਈ ਬਹੁਤ ਆਊਗੀ ਇਹਦੀ ਵੀ ਸੰਦੀਪ ਜੀ, ਇਦਾਂ ਹੀ ਆ ਚਵਾਈ।
ਠੀਕ ਹੈ, ਠੀਕ। ਅੱਛਾ, ਬਸ ਠੀਕ ਹੈ, ਠੀਕ ਹੈ ਜੀ।
ਚਵਾਈ ਇਹਦੀ ਵੀ ਇਹੋ ਹਾਲ ਜੀ, ਦੋਨਾਂ ਦੀ ਚਵਾਈ ਇੱਕੋ ਜਿਹੀ ਆ। ਤੇ ਸੰਦੀਪ ਜੀ, ਇਹਦਾ ਵੀ ਜਾਇਜ਼ ਹੀ ਆ ਮੁੱਲ।
ਹਾਂਜੀ ਹਾਂਜੀ,
ਮੁੱਲ ਤਾਂ ਇੱਕ ਵੀਹ ਕਰਦੇ ਆ, ਪੰਦਰਾਂ ਹੀ ਦੇ ਦਈਏ।
ਆਪੀ ਕਰ ਦੋ, ਛੋੜਿਓ, ਛੋੜ ਹੀ ਹੋਣੀ ਆ।
ਇੱਕ ਦਸ ਦੀ ਹਾਂ ਨਾ ਚ ਛੋਟ ਛਾੜ ਛੋੜ ਹੀ ਹੋਣੀ, ਇੱਕ ਦਸ ਦੀ ਦੇ ਦਾਂਗੇ।
ਚਲੋ ਚਲੋ, ਠੀਕ ਠੀਕ।
ਠੀਕ ਹੈ ਜੀ, ਮੁੱਲ ਨਹੀਂ ਆਪਾਂ ਜ਼ਿਆਦਾ ਕੀਤੇ, ਬਾਕੀ ਮੈਂ ਚਲ ਵੇਖੋ ਕਿੱਥੇ ਆਉਂਦੀ ਆ।
ਨਹੀਂ, ਵੱਡੀ ਵੱਡੀਆਂ ਮਈਆਂ ਜੀ, ਬਿਲਕੁਲ ਬਿਲਕੁਲ।
ਹਾਂਜੀ, ਦੋਨੇ ਇੱਕੋ ਜਿਹੀਆਂ। ਤੇ ਬਾਕੀ ਇਹ ਮੈਂ ਚਲੋ ਇਹ ਵੀ ਉਧਰ ਦੀ ਉਦਾਂ ਵੈਸੇ ਕਿ ਚਲੋ ਜਿੱਦਾਂ ਕਿਸੇ ਦੇ ਕਰਮ ਆ।
ਬਾਕੀ ਜਦੋਂ ਇੱਥੇ ਆਵੇ ਆਲਾ ਚੈੱਕ ਕਰਕੇ ਪਾਸ ਕਰੇ, ਹਨਾ ਬਾਈ ਜੀ?
ਆਹ ਬਸ ਬਸ, ਹਾਂਜੀ ਹਾਂਜੀ, ਦੋ ਟਾਈਮ ਆਪਣੀ ਸਲਾਹ ਕਰਕੇ ਖੜੇ, ਕਿਉਂਕਿ ਆਹ ਦੋਨੇ ਤੇ ਬਿਲਕੁਲ ਬੌਲੇ ਦੇ ਨਾ, ਤਿੰਨੇ ਮਈਆਂ, ਇੱਕ ਆਹ ਮੈਂ ਤੇ ਇੱਕ ਆਹ ਗਾਂ, ਇੱਕ ਉਹ ਪਰਲੀ, ਇਹ ਤੇ ਬਿਲਕੁਲ ਬੌਲੇ ਦੇ ਜੀ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ ਬੈਠ ਨੂੰ, ਤੇ ਉਹਨੂੰ ਮੈਂ ਤਾਂ ਚਲੋ ਬੱਚਾ ਹੈ ਨਹੀਂਗਾ।
ਠੀਕ ਹੈ ਜੀ। ਬਿਲਕੁਲ ਬਿਲਕੁਲ ਭਾਈ ਜੀ, ਬਿਲਕੁਲ।
ਹਾਂਜੀ ਹਾਂਜੀ, ਆਪਣੀ ਆਵੇ ਇੱਥੇ ਤਸੱਲਾ ਕਰਕੇ ਤੇ ਫੇਰ ਖੜੇ ਹੋਣਾ ਮੇਰੇ ਨਾਲੋਂ, ਇੱਥੇ ਤਸੱਲਾ ਕਰ।
ਹੋਰ ਬਿਲਕੁਲ।
ਠੀਕ ਹੈ ਜੀ। ਹਾਂਜੀ,
ਨੰਬਰ ਜੀ?
ਨੰਬਰ ਸੰਦੀਪ ਜੀ ਇਕਿਆਸੀ ਚਾਰ ਸੌ ਪੈਂਹਠ ਤੇ ਸੱਠ ਚਾਰ ਇਕਾਨਵੇਂ, ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।